ਚੌਥੀ ਪੰਜਵੀਂ ਚੀਜ਼ ਹੈ ਜਿਹੜੀ ਬਹੁਤ ਜ਼ਿਆਦਾ ਜਿਹਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਉਹ ਹੈਗਾ ਕੱਟੀਆਂ ਵੱਛੀਆਂ ਪਾਲਣਾ। ਬਹੁਤ ਸਾਰੇ ਮਾਹਰ ਇਹ ਕਹਿੰਦੇ ਵੀ ਕੱਟੀਆਂ ਵੱਛੀਆਂ ਪਾਲਣਾ ਆਉਣ ਵਾਲੇ ਸਮੇਂ ਵਾਸਤੇ ਵਧੀਆ ਬਰੀਡ ਤਿਆਰ ਕਰਨੀ ਹੈ, ਬਹੁਤ ਵਧੀਆ ਹੈ। ਇਹ ਇੱਕ ਪਹਿਲੂ ਹੈ ਵੀ ਸਾਡੇ ਕੋਲ ਕੱਟੀਆਂ ਵੱਛੀਆਂ ਹੋਣੀਆਂ ਚਾਹੀਦੀਆਂ। ਹੁਣ ਤੁਸੀਂ ਦੇਖੋ, ਜੇ ਆਪਾਂ ਗੱਲ ਕਰੀਏ ਸ਼ਹਿਰਾਂ ਦੇ ਵਿੱਚ ਜਿਹੜੇ ਜਿਵੇਂ ਲੁਧਿਆਣੇ 'ਚ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਖੰਨੇ ਹੈ, ਜਿੱਥੇ ਮੱਝਾਂ ਦੇ FARM ਬਹੁਤ ਜ਼ਿਆਦਾ ਨੇ, ਉਹ ਕੱਟੀਆਂ ਵੱਛੀਆਂ ਨਹੀਂ ਪਾਲਦੇ, ਪਰ ਉਹ ਫਿਰ ਵੀ ਆਮ ਬੰਦੇ ਨਾਲੋਂ ਜ਼ਿਆਦਾ ਪੈਸਾ ਕਮਾਉਂਦੇ ਆ। ਉਹਦਾ ਮੇਨ ਕਾਰਨ, ਉਹਨਾਂ ਕੋਲ ਹਰਾ ਚਾਰਾ ਵੀ ਨਹੀਂ ਹੁੰਦਾ, ਬਹੁਤ ਘੱਟ ਮਾਤਰਾ 'ਚ ਹੁੰਦਾ। ਉਹਦਾ ਇੱਕ ਮੇਨ ਕਾਰਨ ਹਾਲਾਂਕਿ ਦੁੱਧ ਦਾ ਰੇਟ ਹੈ ਵੀ ਸ਼ਹਿਰਾਂ 'ਚ ਉੱਥੇ ਦੁੱਧ ਦਾ ਰੇਟ ਵਧੀਆ ਹੁੰਦਾ, ਪਰ ਉਹਦਾ ਦੂਜਾ ਕਾਰਨ ਹੈ ਨਾ ਜਿਹੜਾ ਮੇਨ ਕਾਰਨ ਹੈ, ਪੰਜਵਾਂ ਨੰਬਰ ਜਿਹੜਾ ਮੇਨ ਕਾਰਨ ਹੈ, ਇੱਕ ਤਾਂ ਦੁੱਧ ਦਾ ਰੇਟ ਹੋ ਗਿਆ, ਠੀਕ ਹੈ, ਦੁੱਧ ਦਾ ਰੇਟ ਵਧੀਆ ਹੈ ਤੇ ਲੰਬਾ ਸਮਾਂ ਪਸ਼ੂ ਨਹੀਂ ਰੱਖਦੇ ਉਹ। ਅਕਸਰ ਉਹਨਾਂ ਨੇ ਕੀ ਕੀਤਾ ਵੀ ਤਾਜ਼ੀ ਸੂਈ ਮੱਝ ਲੈ ਆਂਦੀ, 6 ਮਹੀਨੇ ਦੁੱਧ ਚੋਇਆ, ਗੱਭਣ ਹੋਈ ਜਾਂ ਨਾ ਹੋਈ, ਉਹਨਾਂ ਨੇ ਭਾਵੇਂ 20,000 ਘਾਟੇ 'ਚ ਵੇਚਤੀ ਤੇ ਨਵੀਂ ਲੈ ਆਂਦੀ। ਪਰ ਉਹਦਾ ਇੱਕ ਮੇਨ ਕਾਰਨ ਜਿਹਦੇ ਬਾਰੇ ਆਪਾਂ ਗੱਲ ਕਰਾਂਗੇ, ਜਿਹੜਾ ਕਿ ਡੇਅਰੀ ਫਾਰਮਾਂ ਦੇ ਘਾਟੇ ਦਾ ਸਭ ਤੋਂ ਵੱਡਾ ਕਾਰਨ ਹੈ। ਅੱਜ ਜੇ ਅਸੀਂ ਸਭ ਤੋਂ ਵੱਡਾ ਕਾਰਨ, ਅਸੀਂ ਕਈ ਵਾਰੀ FEED ਨੂੰ ਜਾਂ ਹੋਰ ਚੀਜ਼ਾਂ ਨੂੰ ਕਹਿ ਦਿੰਦੇ ਹਾਂ, ਪਰ ਸਭ ਤੋਂ ਵੱਡਾ ਕਾਰਨ ਕੀ ਹੈ ਵੀ ਤੁਹਾਡੇ ਕੋਲੇ ਦੁੱਧ ਦੇਣ ਵਾਲੇ ਪਸ਼ੂ ਕਿੰਨੇ ਹੈ ਤੇ ਦੁੱਧ ਨਾ ਦੇਣ ਵਾਲੇ ਪਸ਼ੂ ਕਿੰਨੇ ਹੈ। ਜਿਹੜੇ FARM ਤੇ ਇਹ ਸੰਤੁਲਨ ਨਹੀਂ ਹੈਗਾ, ਸਭ ਤੋਂ ਵੱਡਾ ਕਾਰਨ ਉੱਥੇ ਘਾਟੇ ਦਾ ਕੀ ਹੈ? ਮੰਨ ਲਓ ਤੁਹਾਡੇ ਕੋਲੇ 10 ਪਸ਼ੂ ਦੁੱਧ ਦੇ ਰਹੇ ਹੈ ਤੇ 4-5 ਪਸ਼ੂ ਇਦਾਂ ਦੇ ਖੜੇ, ਭਾਵੇਂ ਉਹ ਕੱਟੀਆਂ ਵੱਛੀਆਂ ਨੇ, ਭਾਵੇਂ ਉਹ ਪਸ਼ੂ ਇਦਾਂ ਦੇ ਜਿਹੜੇ ਗੱਭਣ ਨੇ ਪਰ ਦੁੱਧ ਨਹੀਂ ਦੇ ਰਹੇ, ਜਾਂ ਇਦਾਂ ਦੇ ਪਸ਼ੂ ਹੈ ਜਿਹੜੇ ਗੱਭਣ ਵੀ ਨਹੀਂ ਹੋਏ ਤੇ ਦੁੱਧ ਵੀ ਨਹੀਂ ਦੇ ਰਹੇ। ਇਹ ਸਭ ਤੋਂ ਵੱਡਾ ਕਾਰਨ ਹੈ। ਜੇ ਤੁਸੀਂ ਇਹ ਸੰਤੁਲਨ ਨਹੀਂ ਬਣਾਓਗੇ, ਤੁਸੀਂ ਭਾਵੇਂ 50-60 ਰੁਪਏ ਲੀਟਰ ਵੀ ਦੁੱਧ ਵੇਚ ਰਹੇ ਹੋ, ਜੇ ਤੁਹਾਡੇ ਕਮਾਉਣ ਵਾਲੇ ਹੱਥ ਦੁੱਧ ਦੇਣ ਵਾਲੇ ਪਸ਼ੂ ਘੱਟ ਨੇ ਤੇ ਖਾਣ ਵਾਲੇ ਜ਼ਿਆਦਾ ਨੇ, ਤਾਂ ਜਿਹੜੀ DAIRY FARMING ਹੈ ਕਦੇ ਵੀ ਨਹੀਂ ਲਾਹੇਵੰਦ ਹੋ ਸਕਦੀ। ਚੰਗੇ ਚੰਗੇ ਫਾਰਮਾਂ ਤੇ ਮੈਂ ਦੇਖਿਆ ਜਿੱਥੇ 50-60 ਪਸ਼ੂ ਵੀ ਦੁੱਧ ਦੇ ਰਹੇ ਹੁੰਦੇ ਆ, ਜੇ ਉਹ 25-30 ਵੱਛੀਆਂ ਨਾਲ ਪਾਲ ਰਹੇ ਹੈ, ਤਾਂ ਦੁੱਧ ਦਾ ਵਧੀਆ ਰੇਟ ਵੀ ਉਹਨਾਂ ਦਾ ਮਸਲਾ ਨਹੀਂ ਹੱਲ ਕਰ ਸਕਦਾ, ਕਿਉਂਕਿ ਉਹਨਾਂ ਦੇ ਜਿਹੜੇ ਦੁੱਧ ਨਾ ਦੇਣ ਵਾਲੇ ਪਸ਼ੂਆਂ ਦੀ ਗਿਣਤੀ ਹੈ ਬਹੁਤ ਜ਼ਿਆਦਾ ਹੈ। ਇਹਦਾ ਮੇਨ ਕਾਰਨ, ਮੇਨ ਹੱਲ ਕੀ ਹੈ ਇਹਦਾ? ਜਾਂ ਤਾਂ ਤੁਸੀਂ ਦੁੱਧ ਦਾ ਰੇਟ ਹੋਰ ਵਧਾਓ ਆਪਦੇ ਦਾ ਭਾਵੇਂ, ਜਿਹੜਾ ਕਿ ਬਹੁਤ ਔਖਾ ਕੰਮ ਹੈ, ਜਾਂ ਫਿਰ ਤੁਸੀਂ ਕੱਟੀਆਂ ਵੱਛੀਆਂ ਤੇ ਹੋਣ ਵਾਲਾ ਜਿਹੜਾ ਖਰਚਾ, ਜਿਹੜਾ ਅਸੀਂ ਕੱਟੀਆਂ ਵੱਛੀਆਂ ਪਾਲ ਰਹੇ ਹਾਂ, ਉਹਦੇ ਨਾਲੋਂ ਚੰਗਾ ਹੈ ਵੀ ਤੁਸੀਂ ਬਾਹਰੋਂ ਵੀ ਵਧੀਆ ਨਸਲ ਦੀਆਂ ਮੱਝਾਂ ਗਾਵਾਂ ਜਿਹੜੀਆਂ ਹੈਗੀਆਂ, ਝੋਟੀਆਂ ਵਹਿੜੀਆਂ ਲੈ ਸਕਦੇ ਹੋ। ਦੇਖਣ ਕਹਿਣ ਨੂੰ ਬਹੁਤ ਸਾਰੇ ਮਾਹਰ ਇਸ ਗੱਲ ਨਾਲ ਜਾਂ ਬਹੁਤ ਸਾਰੇ ਪਸ਼ੂ ਪਾਲਕ ਇਸ ਗੱਲ ਨਾਲ ਸਹਿਮਤ ਹੋਣ ਜਾਂ ਨਾ ਹੋਣ, ਪਰ ਇਹ ਬਿਲਕੁਲ ਤੁਸੀਂ ਜਦੋਂ ਪ੍ਰੈਕਟੀਕਲੀ ਕਰਕੇ ਦੇਖੋਗੇ ਤਾਂ ਤੁਸੀਂ ਆਪ ਇਹ ਗੱਲ ਸਮਝੋਗੇ ਵੀ ਜੇ ਤੁਹਾਡੇ ਕੋਲੇ ਇਦਾਂ ਦੇ ਪਸ਼ੂ ਬਹੁਤ ਜ਼ਿਆਦਾ ਖੜੇ ਆ ਜਿਹੜੇ ਦੁੱਧ ਨਹੀਂ ਦੇ ਰਹੇ ਜਾਂ ਜਿਹੜੇ ਤਿਆਰ ਹੋ ਰਹੇ, ਜਿਨ੍ਹਾਂ ਨੇ 2-3 ਸਾਲ ਲੈਣੇ ਆ ਹਲੇ, ਉਹ 2-3 ਸਾਲ ਜਿਹੜੇ ਹੈਗੇ ਤੁਹਾਡੇ ਵਾਸਤੇ FARM ਦਾ ਬਹੁਤ ਵੱਡਾ ਘਾਟਾ। ਹਾਲਾਂਕਿ 2-3 ਸਾਲ ਬਾਅਦ FARM ਤੁਹਾਡਾ ਲਾਹੇਵੰਦ ਹੋ ਸਕਦਾ, ਪਰ 2-3 ਸਾਲ ਅੱਜ ਦੇ ਟਾਈਮ ਦੇ ਵਿੱਚ ਜਿੱਥੇ FEED ਦੇ ਰੇਟ ਬਹੁਤ ਜ਼ਿਆਦਾ ਵੱਧ ਰਹੇ ਹੈ ਤੇਜ਼ੀ ਨਾਲ, ਦੁੱਧ ਦੇ ਰੇਟ ਉਸ ਹਿਸਾਬ ਨਾਲ ਨਹੀਂ ਵੱਧ ਰਹੇ, ਇਹ ਬਹੁਤ ਵੱਡਾ ਮਸਲਾ ਹੈ। ਸੋ ਮੈਂ ਇਹੀ ਕਹੂੰਗਾ, ਜਿਹੜੀਆਂ ਆਪਾਂ ਪੰਜ ਗੱਲਾਂ ਅੱਜ ਕੀਤੀਆਂ ਵੀ ਚਿਚੜਾਂ ਦਾ ਬੁਖਾਰ ਹੈ, ਉਹਦੇ ਵੱਲ ਧਿਆਨ ਦੇਣਾ ਸ਼ੁਰੂ ਕਰੀਏ, ਮਾਈਕੋਟੌਕਸਿਨ ਉੱਲੀ ਰੋਗ ਵਾਲੇ ਜ਼ਹਿਰੀਲੇ ਤੱਤ, ਤੀਜੇ ਨੰਬਰ ਤੇ ਐਂਡੋਟੌਕਸਿਨ, ਚੌਥੇ ਨੰਬਰ ਤੇ ਜਿਹੜਾ ਹੈਗਾ ਵੀ ਸਹੀ ਸੰਤੁਲਨ ਪਸ਼ੂਆਂ ਦਾ ਦੁੱਧ ਦੇ ਰੇਟ ਦੇ ਹਿਸਾਬ ਨਾਲ, ਦੁੱਧ ਦਾ ਰੇਟ ਤੇ ਸਹੀ ਸੰਤੁਲਨ, ਤੇ ਨਾਲ ਹੀ ਇਹਦੇ ਹਰ ਚੀਜ਼ ਦੀ FEED ਦੀ, ਚਾਰੇ ਦੀ, ਤੂੜੀ ਦੀ ਸਹੀ ਕੁਆਲਿਟੀ, ਭਾਵੇਂ ਸੰਤੁਲਨ ਘੱਟ ਹੋਵੇ ਪਰ ਸ਼ੁੱਧ ਜ਼ਿਆਦਾ ਹੋਵੇ। ਇਹ ਜੇ ਅਸੀਂ ਕਰਾਂਗੇ ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਅਸੀਂ ਇਸ ਧੰਦੇ ਦੇ ਵਿੱਚ ਟਿਕੇ ਰਹਿ ਸਕਦੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।